ਆੜ੍ਹਤੀਆ ਭਾਈਚਾਰਾ, ਜਿਹੜੇ ਵੋਟਰ ਸਪੋਰਟਰ ਨੇ, ਜਿਨ੍ਹਾਂ ਨੇ ਸਪੋਰਟ ਕੀਤੀ ਹੈ, ਸਾਰੇ ਆਏ ਸੀਗੇ MLA ਆਫਿਸ ਨਾਭਾ ਦੇ ਵਿੱਚ। ਸਰਦਾਰ ਕਰਮਜੀਤ ਸਿੰਘ ਜੀ ਲਾਹੌਰ, ਉਹਨਾਂ ਦਾ ਸਰੋਪਾ ਪਾ ਕੇ, ਉਹਨਾਂ ਨੂੰ ਫੁੱਲਾਂ ਦਾ ਗੁਲਦਸਤਾ ਦੇ ਕੇ, ਮੂੰਹ ਮਿੱਠਾ ਕਰਾ ਕੇ ਉਹਨਾਂ ਦਾ ਸਵਾਗਤ ਕੀਤਾ ਜੀ, ਵਧਾਈਆਂ ਦਿੱਤੀਆਂ ਨੇ। ਔਰ ਬਾਕੀ ਵੀ ਸਭ ਦਾ ਮੈਂ ਧੰਨਵਾਦ ਕਰਦਾ, ਕੱਲ੍ਹ ਵੀ ਕੀਤਾ ਸੀ, ਅੱਜ ਵੀ ਇੱਥੇ ਕੀਤਾ, ਹੁਣ ਤੁਹਾਡੇ ਜ਼ਰੀਏ ਵੀ ਕਰ ਰਿਹਾ ਕਿ ਜਿਨ੍ਹਾਂ ਨੇ ਵੋਟ ਤੇ ਸਪੋਰਟ ਕੀਤੀ ਉਹਨਾਂ ਦਾ ਦੋਨੇ ਹੱਥ ਜੋੜ ਕੇ ਸਿਰ ਝੁਕਾ ਕੇ ਬਹੁਤ ਬਹੁਤ ਧੰਨਵਾਦ ਆ। ਜਿਨ੍ਹਾਂ ਨੇ ਨਹੀਂ ਸਪੋਰਟ ਕੀਤੀ, ਉਹ ਵੀ ਸਾਡੇ ਭਰਾ ਨੇ, ਉਹ ਵੀ ਆਪਣਾ ਭਾਈਚਾਰਾ, ਤੇ ਕੋਈ ਕਮੀਆਂ ਪੇਸ਼ੀਆਂ ਨੇ ਅੱਗੇ ਤੋਂ ਦੂਰ ਕਰਾਂਗੇ, ਉਹਨਾਂ ਨੂੰ ਵੀ ਨਾਲ ਲੈ ਕੇ ਚੱਲਾਂਗੇ। ਮੰਡੀ ਦੇ ਜਿੰਨੇ ਕੰਮ ਨੇ ਪਹਿਲ ਦੇ ਆਧਾਰ ਤੇ ਕਰਾਂਗੇ। ਪਰ ਜਿਸ ਬੰਦੇ ਨੂੰ ਕੋਈ ਵਹਿਮ ਹੈ ਜੀ, ਬਾਰ-ਬਾਰ ਜੇ ਕੋਈ ਆਪਣਾ ਪਿਛਲਾ ਸਮਾਂ ਭੁੱਲ ਕੇ ਤੇ ਉਹ ਬਾਰ-ਬਾਰ ਕੋਈ ਇਸ ਤਰ੍ਹਾਂ ਦੀ ਪ੍ਰੋਬਲਮ ਕ੍ਰੀਏਟ ਕਰਦਾ ਕਿ ਮੰਡੀ ਦਾ ਮਾਹੌਲ ਖਰਾਬ ਕਰਦਾ, ਤਾਂ ਇਹੋ ਜਿਹੇ ਬੰਦਿਆਂ ਲਈ ਵੀ ਇਹ ਗੱਲ ਠੀਕ ਨਹੀਂ ਹੈਗਾ। ਮੈਂ ਤੁਹਾਨੂੰ ਯਾਦ ਕਰਾਉਣਾ ਚਾਹੁੰਦਾ, ਕਾਂਗਰਸ ਦੇ ਟਾਈਮ ਇਹੀ ਪ੍ਰਧਾਨ ਜਿਹੜਾ ਜੀ ਧੱਕੇ ਨਾਲ ਸਰੋਪਾ ਪਾ ਕੇ ਪ੍ਰਧਾਨ ਬਣਿਆ ਸੀ। ਫਿਰ ਸਾਡੀ ਜਦੋਂ ਸਰਕਾਰ ਬਣੀ, ਉਹ ਤੋਂ ਦੋ ਦਿਨ ਪਹਿਲਾਂ ਧੱਕੇ ਨਾਲ ਸਰੋਪਾ ਪਾ ਕੇ ਉਹਨੂੰ ਪ੍ਰਧਾਨ ਬਣਾ ਦਿੱਤਾ ਗਿਆ। ਸਾਡੀ ਸਰਕਾਰ ਦੇ ਵਿੱਚ ਇੱਕ ਸਾਲ ਪ੍ਰਧਾਨ ਰਿਹਾ ਜੀ। ਮੈਂ ਬੁਲਾ ਕੇ ਹੱਥ ਜੋੜ ਕੇ ਬੇਨਤੀ ਕੀਤੀ, ਮੈਂ ਕਿਹਾ ਪ੍ਰਧਾਨ ਜੀ, ਤੁਸੀਂ ਦੋ ਸਾਲ ਪ੍ਰਧਾਨ ਰਹਿ ਲਏ, ਹੁਣ ਸਾਡੇ ਜਿਹੜੇ ਅਗਲੇ ਅ, ਸਾਡੇ ਭਾਈਚਾਰਾ, ਉਹਨਾਂ ਨੂੰ ਮੌਕਾ ਦਿਓ ਜੀ। ਸੋ ਮੈਂ ਸਭ ਨੂੰ ਬੇਨਤੀ ਕਰਦਾ ਕਿ ਮੰਡੀ ਦਾ ਮਾਹੌਲ ਜਿਹੜਾ ਜੀ ਉਹ ਖਰਾਬ ਹੁੰਦਾ, ਸਾਰੇ ਆਪਣੇ ਨੇ ਜੀ, ਕੋਈ ਬੇਗਾਨਾ ਨਹੀਂ ਹੈ, ਸਾਰੇ ਮਿਲ ਕੇ ਮੰਡੀ ਦੀ ਬਿਹਤਰੀ ਲਈ ਕੰਮ ਕਰੋ। ਔਰ ਇਹ ਛੋਟੀ ਜਿਹੀ ਇਲੈਕਸ਼ਨ ਹੈ, ਇਹਦੇ ਵਿੱਚ ਵੋਟਾਂ ਪੈਣ ਦੀ ਲੋੜ ਹੀ ਨਹੀਂ, ਸਰਬਸੰਮਤੀ ਵੈਸੇ ਹੋ ਜਾਣੀ ਚਾਹੀਦੀ ਹੈ। ਇਹ ਵੀ ਆਪਣਾ ਦਰਿਆ ਦਿਲ ਹੈ ਜੀ ਕਿ ਅਸੀਂ ਫਿਰ ਵੀ ਪਿਛਲੀ ਵਾਰੀ ਵੀ ਐਤਕੀ ਵੋਟਾਂ ਕਰਾ ਕੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕੀਤਾ ਜੀ। ਅਦਰਵਾਈਜ਼ ਸਰਕਾਰ ਦੇ ਵਿੱਚ ਤਾਂ ਸਰੋਪਾ ਪਾ ਕੇ ਸਿੱਧਾ ਪ੍ਰਧਾਨ ਹੀ ਬਣਾਇਆ ਜਾਂਦਾ ਜੀ। ਕਿਉਂ? ਕਿਉਂਕਿ ਸਰਕਾਰ ਦੇ ਨਾਲ ਹੀ ਸਾਰਾ ਸਿਸਟਮ ਚੱਲਣਾ ਹੁੰਦਾ ਜੀ। ਇੱਕ ਵਾਰ ਫਿਰ ਮੈਂ ਸਰਦਾਰ ਕਰਮਜੀਤ ਸਿੰਘ ਜਲੌਰਾ ਜੀ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਧੰਨਵਾਦ ਕਰਦਾ, ਔਰ ਜਿੱਤਾਂ ਹਾਰਾਂ ਬਣੀਆਂ ਹੋਈਆਂ ਨੇ। ਔਰ ਬਾਕੀ ਵੀ ਮੈਂ ਭਾਈਚਾਰਾ ਜਿਹੜਾ ਖਿਲਾਫ ਸੀ ਉਹਨੂੰ ਬੇਨਤੀ ਕਰਦਾ ਕਿ ਤੁਸੀਂ ਵੀ ਸਾਡੇ ਭਰਾ ਹੋ, ਆਪਾਂ ਸਾਰੇ ਮਿਲ ਕੇ ਨਾਭੇ ਦੀ ਦਾਣਾ ਮੰਡੀ ਦੀ ਬਿਹਤਰੀ ਵਾਸਤੇ ਕੰਮ ਕਰੀਏ। ਤੁਹਾਡੇ ਲਈ MLA ਆਫਿਸ ਹਮੇਸ਼ਾ ਖੁੱਲ੍ਹਾ ਜੀ। ਮੇਰੇ ਲਈ ਕੋਈ ਵੀ ਸੇਵਾ ਸਿਰ ਮੱਥੇ, ਤੁਸੀਂ ਮੇਰੇ ਕੋਲ ਆਓ, ਮੈਂ ਹਮੇਸ਼ਾ ਤੁਹਾਡੇ ਲਈ ਹਾਜ਼ਰ ਹਾਂ।